ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਅਸੀਂ ਕਰ ਰਹੇ ਹਾਂ ਪੰਜਾਬ ਦੇ ਇਤਿਹਾਸਕ ਸਥਾਨਾਂ ਦੀ ਯਾਤਰਾ ਬੁੱਲੇਟਨਾਮਾ ਪੰਜਾਬ। ਇਸ ਸਫ਼ਰ ਦੇ ਤਹਿਤ ਅਸੀਂ ਪਹੁੰਚੇ ਹਾਂ ਇਸ ਵੇਲੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਕੋਟ ਸ਼ਮੀਰ ਦੇ ਵਿੱਚ, ਜਿੱਥੇ ਇੱਕ ਬਹੁਤ ਹੀ ਵੱਡਾ ਇਤਿਹਾਸਕ ਗੁਰੂ ਘਰ ਹੈ, ਪਰ ਪਤਾ ਨਹੀਂ ਕੀ ਕਾਰਨ ਨੇ ਕਿ ਲੋਕਾਂ ਨੇ ਇਸ ਗੁਰੂ ਘਰ ਨੂੰ ਵਿਸਾਰ ਰੱਖਿਆ ਹੈ। ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਟ ਸ਼ਮੀਰ ਦੇ ਵਿੱਚ ਸਥਿਤ ਹੈ ਗੁਰਦੁਆਰਾ ਜੰਡਾਲੀਸਰ ਸਾਹਿਬ, ਜਿਹਦਾ ਇਤਿਹਾਸ ਇਹ ਹੈ ਕਿ ਦਸ਼ਮੇਸ਼ ਪਿਤਾ ਨੇ ਜਦੋਂ ਭਾਈ ਡੱਲੇ ਦੇ ਨਾਲ ਵਾਰਤਾ ਕੀਤੀ ਤੇ ਉਹਨੂੰ ਕਿਹਾ ਕਿ ਦੇਖ ਡੱਲਿਆ, ਕਿੰਨੇ ਅੰਬ ਲੱਗੇ ਨੇ, ਤਾਂ ਭਾਈ ਡੱਲੇ ਨੇ ਕਿਹਾ ਬਾਬਾ ਜੀ ਇਹ ਤਾਂ ਅੱਕ ਦੀਆਂ ਕੁਕੜੀਆਂ ਨੇ। ਜਦੋਂ ਉਹਨਾਂ ਨੇ ਕਿਹਾ ਦੇਖ ਡੱਲਿਆ ਕਿਵੇਂ ਨਹਿਰਾਂ ਵਗਦੀਆਂ, ਉਹ ਕਹਿੰਦਾ ਜੀ ਨਹਿਰਾਂ ਕਿੱਥੇ, ਇਹ ਤਾਂ ਕੱਕੇ ਰੇਤ ਦੀ ਭਾਅ ਮਾਰਦੀ ਹੈ। ਤੇ ਉਹ ਜਿਹੜਾ ਇਹਨਾਂ ਦਾ ਸੰਵਾਦ ਸੀ ਉਹ ਇਸ ਜਗ੍ਹਾ ਤੇ ਹੋਇਆ ਸੀ। ਤੇ ਇਹ ਜਿਹੜਾ ਤੁਸੀਂ ਬਾਹਰਲੇ ਪਾਸੇ ਜੰਡ ਦੇਖ ਰਹੇ ਹੋ, ਇੱਥੇ ਗੁਰੂ ਸਾਹਿਬ ਦਾ ਘੋੜਾ ਬੰਨ੍ਹਿਆ ਗਿਆ ਸੀ। ਆਜੋ ਤੁਹਾਨੂੰ ਹੁਣ ਕਰਾਉਂਦੇ ਆ ਗੁਰਦੁਆਰਾ ਜੰਡਾਲੀਸਰ ਸਾਹਿਬ ਦੇ ਦਰਸ਼ਨ। ਇਹ ਉਸ ਦੀ ਪੁਰਾਣੀ ਇਮਾਰਤ ਹੈ ਜੋ ਮੌਜੂਦਾ ਸਥਿਤੀ ਦੇ ਵਿੱਚ ਇਹ ਹੈ, ਤੇ ਹੁਣ ਇੱਥੇ ਨਵਾਂ ਦਰਬਾਰ ਸਾਹਿਬ ਬਣਨਾ ਸ਼ੁਰੂ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਦੀ ਸੰਭਾਲ ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਦੇਖ ਰਹੇ ਨੇ ਤੇ ਮੌਜੂਦਾ ਜੋ ਇੱਥੇ ਗੁਰਦੁਆਰਾ ਪ੍ਰਬੰਧਕ ਨੇ ਉਹ ਬਾਬਾ ਪ੍ਰਦੀਪ ਸਿੰਘ ਚਾਂਦਪੁਰਾ ਨੇ।
ਬਾਕੀ ਦੀ ਬਾਗ ਦੀ ਸੇਵਾ ਅਸੀਂ ਆਪ ਕਰਦੇ ਹਾਂ, ਕਿਸੇ ਨੂੰ ਨਹੀਂ ਅਸੀਂ ਕਹਿੰਦੇ ਵੀ ਫਲਾਨਾ ਗੁੱਡਿਆ ਓਏ ਫਲਾਨਾ ਕਰਨਾ।
ਅੱਛਾ। ਹੂੰ ਹੂੰ
ਵਾਹ ਸਤਨਾਮ ਵਾਹ।
ਬਾਬਾ ਜੀ ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨਾਂ ਕੀ ਹੈ ਤੁਹਾਡਾ?
ਦਾਸ ਬਾਬਾ ਪ੍ਰਦੀਪ ਸਿੰਘ ਚਾਂਦਪੁਰਾ।
ਜੀ। ਅੱਛਾ ਬਾਬਾ ਜੀ, ਇਤਿਹਾਸ ਕੀ ਹੈ ਗੁਰਦੁਆਰਾ ਜੰਡਾਲੀਸਰ ਸਾਹਿਬ ਦਾ?
ਇੱਥੋਂ ਦਾ ਇਤਿਹਾਸ ਆ ਗੁਰਮੁਖ ਪਿਆਰਿਓ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਰਨ ਪਾਏ ਆ ਸਤਾਰਾਂ ਸੌ ਪੰਜ ਈਸਵੀ ਵਿੱਚ, ਜਦੋਂ ਦਮਦਮਾ ਸਾਹਿਬ ਤੋਂ ਮਹਾਰਾ ਮੁਕਤਸਰ ਦੀ ਖਿਦਰਾਣੇ ਦੀ ਢਾਬ ਦੀ ਜੰਗ ਜਿੱਤ ਕੇ ਮਹਾਰਾਜ ਦਮਦਮਾ ਸਾਹਿਬ ਆਏ ਆ।
ਜੀ। ਜੀ।
ਉੱਥੇ ਮਹਾਰਾਜ ਨੇ ਜਿੱਥੇ ਅਨੇਕਾਂ ਕੌਤਕ ਕੀਤੇ ਤੇ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਵੀ ਕੀਤੀ ਹੈ।
ਹੂੰ।
ਪਹਿਲਾਂ ਪੋਥੀ ਸਾਹਿਬ ਵਿੱਚ ਤੀਹ ਰਾਗ ਹੁੰਦੇ ਸੀ, ਇਕੱਤੀਵਾਂ ਰਾਗ ਜੈਜਾਵੰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਮਹਾਰਾਜ ਨੇ ਤਲਵੰਡੀ ਸਾਬੋ ਦਰਜ ਕੀਤੀ ਹੈ।
ਹੂੰ ਹੂੰ ਜੀ।
ਤੇ ਸਵੇਰ ਵੇਲੇ ਬਾਣੀ ਲਿਖਦੇ ਤੇ ਸ਼ਾਮ ਨੂੰ ਜਦੋਂ ਘੁੰਮਦੇ ਘਮਾਉਂਦੇ ਨਾ ਤੇ ਮਹਾਰਾਜ ਨੱਤ ਬਗੇਰ ਗਏ।
ਜੀ
ਨੱਤ ਬਗੇਰ ਤੋਂ ਪਿੰਡ 'ਚ ਸਥਾਨ ਹੈ ਗੁਰੂਸਰ ਸਾਹਿਬ ਉੱਥੇ ਆਏ ਤੇ ਉੱਥੋਂ ਮਹਾਰਾਜ ਫਿਰ ਇੱਥੇ ਆਏ।
ਜੀ, ਹੂੰ। ਹੂੰ।
ਇੱਥੇ ਇੱਕ ਬਹੁਤ ਵੱਡਾ ਸਥਾਨ ਜੋ ਤੁਸੀਂ ਵੇਖ ਰਹੇ ਹੋ, ਇੱਕ ਵੱਡਾ ਉੱਚਾ ਟਿੱਲਾ ਹੁੰਦਾ ਸੀ ਤੇ ਹਾਂ, ਆਮ ਜ਼ਮੀਨ ਨਾਲੋਂ ਅਜੇ ਵੀ ਤੀਹ ਫੁੱਟ ਉੱਚਾ ਹੈ, ਲੇਕਿਨ ਉਦੋਂ ਮੇਰੇ ਹਿਸਾਬ ਨਾਲ ਵੀ ਪੰਜਾਹ ਸੱਠ ਫੁੱਟ ਉੱਚਾ ਹੁੰਦਾ ਹੋਣਾ।
ਜੀ। ਤੇ ਹੁਣ ਵੀ ਉੱਚਾ ਕਾਫੀ ਦੂਜੇ ਰਕਬੇ ਨਾਲੋਂ। ਹੂੰ। ਬਿਲਕੁਲ।
ਜਦੋਂ ਇਸ ਸਥਾਨ ਦੀ ਸੇਵਾ ਬਾਬਾ ਭੁੱਖੜਦਾਸ ਜੀ ਅਲਮਸਤ ਫਕੀਰ ਹੋਏ ਆ ਇੱਥੋਂ ਦੇ, ਉਹਨਾਂ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ ਪੜ੍ਹ ਕੇ ਤੇ ਇਹ ਸਥਾਨ ਪ੍ਰਗਟ ਕੀਤਾ ਸੀ ਮਾਲ ਰਿਕਾਰਡ ਦੇ ਵਿੱਚੋਂ।
ਹੂੰ। ਹੂੰ। ਜੀ।
ਉਦੋਂ ਇੱਥੇ ਪੰਦਰਾਂ ਦਿਨ ਟਰੈਕਟਰ ਲੱਗੇ ਰਹੇ ਸੀ ਇਹਨੂੰ ਪੱਧਰ ਕਰਨ ਵਾਸਤੇ, ਤੇ ਉਹਨਾਂ ਨੇ ਫਿਰ ਨਲਕਾ ਲਵਾਇਆ ਤੇ ਨਲਕਾ ਲੈ ਕੇ ਟਰੈਕਟਰ ਤਿੰਨ ਕਨਾਲੀਆਂ ਪੈਂਦੀਆਂ ਹੁੰਦੀਆਂ ਸੀ, ਉਦੋਂ ਟਰੈਕਟਰ ਚੜ੍ਹਿਆ ਨਹੀਂ ਸੀ ਇੱਥੇ, ਮਤਲਬ ਇਸ ਤਰ੍ਹਾਂ ਦਾ ਸੀ।
ਅੱਛਾ। ਹੂੰ। ਹੂੰ। ਜੀ।
ਜੰਡਾਲੀ ਪੱਤੀ ਵੱਜਦੀ ਸੀ ਇੱਥੇ, ਜੰਡ ਬਹੁਤ ਸੀਗੇ।
ਅੱਛਾ।
ਤੇ ਇੱਥੇ ਮਹਾਰਾਜ ਫਿਰ ਗੁਰੂ ਸਾਹਿਬ ਤੋਂ ਜਦੋਂ ਇੱਥੇ ਆਏ ਤੇ ਮਹਾਰਾਜ ਨੇ ਉਹ ਜੋ ਗੇਟ ਤੇ ਤੁਸੀਂ ਜੰਡ ਸਾਹਿਬ ਦਰਸ਼ਨ ਕਰਦੇ ਹੋ, ਉੱਥੇ ਘੋੜੇ ਬੰਨੇ ਤੇ ਇੱਧਰ ਮਹਾਰਾਜ ਫਿਰ ਆ ਕੇ ਛਿਪਦੇ ਵਾਲਾ ਪਾਸਾ ਸੀਗਾ, ਉਹ ਜਿੱਥੇ ਤੁਸੀਂ ਝੌਂਪੜੀ ਦੇਖਦੇ ਹੋ ਉੱਥੇ ਮਹਾਰਾਜ ਬੈਠੇ ਸੀ।
ਜੀ। ਜੀ। ਹੂੰ।
ਉੱਥੇ ਬੈਠੇ ਤੇ ਇੱਕ ਮਾਈ ਕੋਟ ਸ਼ਮੀਰ ਦੀ ਨੇ ਦੁੱਧ ਛਕਾਇਆ, ਸਾਰੀ ਸੰਗਤ ਨੂੰ ਮਹਾਰਾਜ ਨੇ ਥੋੜ੍ਹਾ ਥੋੜ੍ਹਾ ਪਾ ਕੇ ਦੁੱਧ ਛਕਾਇਆ ਤੇ ਖੁਸ਼ ਹੋਏ ਮਹਾਰਾਜ, ਬੜੇ ਵਰਦਾਨ ਦਿੱਤੇ ਉਹ ਮਾਈ ਨੂੰ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਫਿਰ ਜਦੋਂ ਜਾਣ ਲੱਗੇ ਨਾ ਗੁਰੂ ਸਾਹਿਬ ਤੇ ਛਿਪਦੇ ਵਾਲੇ ਪਾਸੇ ਨੂੰ ਹੱਥ ਕਰਕੇ ਮਹਾਰਾਜ ਨੇ ਜਿਹੜੇ ਮਾਲਵੇ ਨੂੰ ਵਰ ਦਿੱਤੇ ਆ ਉਹ ਇਸ ਸਥਾਨ ਤੇ ਦਿੱਤੇ ਆ।
ਜੀ। ਜੀ। ਹੂੰ।
ਮਹਾਰਾਜ ਨੇ ਕਿਹਾ, ਦੇਖ ਓਏ ਡੱਲਿਆ ਨਹਿਰਾਂ ਵਗਦੀਆਂ।
ਹੂੰ।
ਤੇ ਡੱਲਾ ਕਹਿਣ ਲੱਗਾ, ਮਹਾਰਾਜ ਤੁਸੀਂ ਤਰਾਈ ਵਾਲੇ ਇਲਾਕੇ ਚੋਂ ਆਏ ਹੋ ਤੇ ਇੱਥੇ ਨਹਿਰਾਂ ਕਿੱਥੇ?
ਹੂੰ। ਹੂੰ।
ਇੱਥੇ ਤਾਂ ਸੱਚੇ ਪਾਤਸ਼ਾਹ ਇਹ ਤਾਂ ਮਾਰੂਥਲ ਦਾ ਇਲਾਕਾ ਹੈ।
ਹੂੰ।
ਤੇ ਮਹਾਰਾਜ ਨੇ ਦੂਸਰਾ ਬਚਨ ਕੀਤਾ, ਦੇਖ ਓਏ ਡੱਲਿਆ ਅੰਬਾਂ ਦੇ ਬਾਗ ਝੂਮਦੇ।
ਹੂੰ।
ਤੇ ਡੱਲੇ ਨੇ ਫੇਰ ਇਨਕਾਰੀ ਹੋ ਕੇ ਕਿਹਾ, ਕਹਿੰਦਾ ਮਹਾਰਾਜ ਇੱਥੇ ਬਾਗ ਕਿੱਥੇ, ਤਾਂ ਅੱਕਾਂ ਦੀਆਂ ਕੁਕੜੀਆਂ ਨੇ, ਇੱਥੇ ਬਾਗ ਨਹੀਂ ਹੋ ਸਕਦੇ, ਤਾਂ ਮਾਰੂਥਲੀ ਇਲਾਕਾ ਹੈ।
ਹੂੰ। ਹੂੰ।
ਤੀਸਰਾ ਬਚਨ ਮਹਾਰਾਜ ਨੇ ਕੀਤਾ ਸੀ, ਉਹ ਦੇਖ ਓਏ ਡੱਲਿਆ ਖਾਲਸਾ ਫੌਜਾਂ ਚੜੀਆਂ ਆਉਂਦੀਆਂ।
ਜੀ। ਹੂੰ।
ਤੇ ਡੱਲਾ ਕਹਿਣ ਲੱਗਾ, ਮਹਾਰਾਜ ਇਹ ਤਾਂ ਹੁੱਕੇ ਪੀਣੇ ਲੋਕ ਹੈ, ਜੰਗਲ ਦਾ ਇਲਾਕਾ ਹੈ, ਘਰ ਦੀ ਸ਼ਰਾਬ ਕੱਢ ਕੱਢ ਪੀਂਦੇ ਹੈ, ਇੱਥੇ ਖਾਲਸਾ ਕਿੱਥੇ?
ਹੂੰ।
ਫਿਰ ਗੁਰੂ ਸਾਹਿਬ ਨੇ ਕਿਹਾ ਸੀ ਵੀ ਜੇ ਤਾਂ ਤੂੰ ਸੱਤ ਬਚਨ ਕਹਿ ਦਿੰਦਾ ਇਹ ਸਾਰਾ ਕੁਝ ਅੱਜ ਹੀ ਹੋ ਜਾਣਾ ਸੀ।
ਹੂੰ। ਹੂੰ।
ਹੁਣ ਡੱਲਿਆ ਤੂੰ ਨਹੀਂ ਹੋਣਾ ਤੇ ਮੈਂ ਨਹੀਂ ਹੋਣਾ, ਪਰ ਇੱਥੇ ਨਹਿਰਾਂ ਵੀ ਵਗਣਗੀਆਂ, ਬਾਗ ਵੀ ਲੱਗਣਗੇ।
ਹੂੰ।
ਅੱਜ ਤੁਸੀਂ ਦੇਖੋ ਜਿੰਨੀਆਂ ਨਹਿਰਾਂ ਮਾਲਵੇ 'ਚ ਵਗਦੀਆਂ ਉਨੀਆਂ ਨਾ ਮਾਝੇ 'ਚ ਨਾ ਦੁਆਬੇ 'ਚ।
ਹੂੰ। ਹੂੰ।
ਜਿੰਨੇ ਬਾਗ ਇੱਥੇ ਹੈ, ਤੁਸੀਂ ਜਾਖਲ ਬੁਢਲਾਡੇ ਦੀ ਧਰਤੀ ਤੋਂ ਲੈ ਕੇ ਕਰਨਪੁਰ ਤੱਕ, ਸਾਰੀ ਸੀਤੋ ਗੁੰਨੋ ਤੱਕ ਡੱਬ ਵਾਲੀ ਬਾਗਾਂ ਦੀ ਧਰਤੀ ਮਹਾਰਾਜ ਨੇ ਇਹਨੂੰ ਮਾਲਵੇ ਨੂੰ ਵਰ ਦਿੱਤਾ।
ਹੂੰ। ਜੀ।
ਤੇ ਜਿੰਨੀ ਸਿੱਖੀ ਗੁਰਮੁਖ ਪਿਆਰਿਓ ਅੱਜ ਮਾਲਵੇ 'ਚ ਹੈ, ਨਾ ਮਾਝੇ 'ਚ ਹੈ, ਤੇ ਦੁਆਬਾ ਤੇ ਬਾਹਰ ਹੀ ਚਲਾ ਗਿਆ, ਉਹਦਾ ਸਾਰਾ ਭਈਆਂ ਨੇ ਰੋਕ ਲਿਆ।
ਹੂੰ। ਹੂੰ। ਹੂੰ।
ਉਹ ਤਿੰਨੇ ਵਾਰ ਮਹਾਰਾਜ ਦੇ ਇੱਥੇ ਪੂਰੇ ਹੋਏ ਨੇ।
ਹੂੰ।
ਇਸ ਜਗ੍ਹਾ ਤੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ।
ਤੇ ਅੱਜ ਜਿਵੇਂ ਐਤਵਾਰ ਸੀ ਤੇ ਚੁਪਹਿਰਾ ਸਾਹਿਬ ਦੇ ਪਾਠ ਵੀ ਹੁੰਦੇ ਆ।
ਜੀ।
ਇਸ ਸਥਾਨ ਦੀ ਸੇਵਾ ਸਿੰਘ ਸਾਹਿਬ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਸਾਹਿਬ ਕੋਲੇ ਹੈ, ਮੁੱਖ ਸੇਵਾਦਾਰ ਉਹ ਨੇ। ਪ੍ਰਬੰਧਕੀ ਜਿਹੜੀ ਸੇਵਾ ਉਹ ਮੇਰੇ ਕੋਲੇ ਹੈ ਪੰਜ ਛੇ ਸਾਲ ਤੋਂ ਮੈਂ ਨਿਭਾ ਰਿਹਾ ਤੇ ਸਤਿਗੁਰ ਦੇ ਬਚਨਾਂ ਨੂੰ ਮੰਨਦੇ ਹੋਏ ਅਸੀਂ ਇਹ ਬਾਗ ਵੀ ਲਾਇਆ ਹੈ ਤੇ ਮਹਾਰਾਜ ਨੇ ਇੱਥੇ ਬਾਗ ਦੇ ਬਚਨ ਕੀਤੇ ਨੇ।
ਜੀ। ਹੂੰ।
ਬੜੀ ਸੰਗਤ ਆਉਂਦੀ ਹੈ ਇੱਥੇ, ਸਵੇਰ ਸ਼ਾਮ ਦੀ ਸੰਗਤ ਤਾਂ ਘੱਟ ਹੈ, ਪਰ ਸਾਰਾ ਦਿਨ ਹੀ ਸੰਗਤ ਜਿਹੜੀ ਦਮਦਮਾ ਸਾਹਿਬ ਦਰਸ਼ਨ ਕਰਕੇ ਆਉਂਦੀ ਹੈ, ਭਾਵੇਂ ਉਹ ਹਿਮਾਚਲ ਤੋਂ ਹੋਵੇ, ਜੰਮੂ ਤੋਂ ਹੋਵੇ, ਅੰਮ੍ਰਿਤਸਰ ਤੋਂ ਹੋਵੇ, ਪਠਾਨਕੋਟ ਤੋਂ ਹੋਵੇ, ਉਹ ਸਾਰੀ ਸੰਗਤ ਇੱਥੇ ਦਰਸ਼ਨ ਕਰਕੇ ਜਾਂਦੀ ਹੈ।
ਹੂੰ।
ਇਸ ਸਥਾਨ ਦੇ ਦਰਬਾਰ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ।
ਹੂੰ।
ਮੈਂ ਸੰਗਤਾਂ ਨੂੰ ਇਹ ਵੀ ਬੇਨਤੀ ਕਰਾਂਗਾ ਭਾਈ, ਇਸ ਸਥਾਨ ਦੇ ਕੋਈ ਜਾਇਦਾਦ ਨਹੀਂ ਹੈ, ਕੋਈ ਜ਼ਮੀਨ ਨਹੀਂ ਹੈ, ਤੇ ਸਾਰੀ ਸੰਗਤ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਆਪਣਾ ਯੋਗਦਾਨ ਵੀ ਪਾਓ।
ਹੂੰ। ਹੂੰ।
ਦਰਬਾਰ ਸਾਹਿਬ ਦੀ ਇਮਾਰਤ ਹੈ, ਕਰੋੜ ਡੇਢ ਕਰੋੜ ਦਾ ਇਹ ਪ੍ਰੋਜੈਕਟ ਹੈ ਤੇ ਸੰਗਤਾਂ ਦਾ ਕੰਮ ਹੈ, ਸੰਗਤਾਂ ਨੇ ਕਰਨਾ ਹੈ।
ਹੂੰ।
ਅਸੀਂ ਤਾਂ ਇੱਥੋਂ ਦੇ ਝਾੜੂ ਬਰਦਾਰ ਹਾਂ ਜਾਂ ਬਾਗ ਗੁੱਡ ਲਈਦਾ, ਝਾੜੂ ਮਾਰ ਲਈਦਾ, ਬੇਨਤੀਆਂ ਕਰ ਲਈਦੀਆਂ, ਨਿਤਨੇਮ ਜਾਰੀ ਰੱਖਿਆ ਹੋਇਆ।
ਜੀ। ਹੂੰ।
ਬਾਕੀ ਕਲਾ ਗੁਰੂ ਦਸਵੇਂ ਪਾਤਸ਼ਾਹ ਦੀ ਵਰਤਦੀ ਹੈ। ਬਹੁਤ ਆਨੰਦ ਵਾਲੀ ਜਗ੍ਹਾ ਹੈ ਜਿਹਨੇ ਤਾਂ ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ, ਉਹਦੇ ਵਾਸਤੇ ਇਹ ਇਕਾਂਤ ਦੀ ਜਗ੍ਹਾ ਬਹੁਤ ਆਨੰਦ ਵਾਲੀ ਹੈ।
ਜੀ। ਹੂੰ।
ਜਿਹਨੇ ਭੀੜ ਭੜੱਕਾ ਦੇਖਣਾ ਭਾਈ, ਉਹਨਾਂ ਵਾਸਤੇ ਜਗ੍ਹਾ ਹੈ।
ਬਿਲਕੁਲ। ਅੱਛਾ ਬਾਬਾ ਜੀ, ਜਿਵੇਂ ਆਪਾਂ ਤੁਸੀਂ ਵੀ ਗੱਲ ਕੀਤੀ ਭੀੜ ਭੜੱਕੇ ਵਾਲੀ ਵੀ ਮੇਨ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਸਥਿਤ ਹੈ ਤੇ ਲੋਕਾਂ ਨੂੰ ਜਾਂ ਹੋਰ ਛੱਡੋ, ਆਪਣੇ ਬਠਿੰਡੇ ਜ਼ਿਲ੍ਹੇ ਦੇ ਲੋਕਾਂ ਨੂੰ ਜਿਹੜਾ ਹੈਗਾ ਸਿੱਖ ਇਤਿਹਾਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ।
ਹਾਂਜੀ, ਜੀ,
ਆਪਣੇ ਜੰਡਾਲੀਸਰ ਸਾਹਿਬ ਬਾਰੇ ਵੀ ਆਪਾਂ ਗੱਲ ਕਰ ਲਈਏ, ਹੋਰ ਵੀ ਕਾਫੀ ਗੁਰੂ ਘਰ ਨੇ ਜਿਹਦੇ ਬਾਰੇ ਆਪਾਂ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੈ।
ਜੀ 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 ਜੀ।
ਤਾਂ ਇਹਦੇ ਵਾਸਤੇ ਕੋਈ ਸਿੱਖੀ ਦੇ ਪ੍ਰਚਾਰ ਦੇ ਵਾਸਤੇ ਕੀ ਕੁਝ ਕੀਤਾ ਜਾ ਰਿਹਾ ਜਾਂ ਕੀ ਕੁਝ ਕਰਨ ਦੀ ਲੋੜ ਹੈਗੀ ਹੈ?
ਦੇਖੋ ਜੀ, ਅਸੀਂ ਦੀਵਾਨ ਸਜਾਉਂਦੇ ਹਾਂ, ਅਸੀਂ ਤਾਂ ਜਿੱਥੇ ਜਾਂਦੇ ਹਾਂ ਇਸ ਸਥਾਨ ਦਾ ਪ੍ਰਚਾਰ ਕਰਦੇ ਹੀ ਕਰਦੇ ਹਾਂ।
ਜੀ।
ਪਰ ਇੱਕ ਨਾ ਪੁਰਾਤਨ ਇਤਿਹਾਸ ਵਿੱਚ ਕਈ ਪੋਥੀਆਂ ਗ੍ਰੰਥ ਮਿਲਦੇ ਨੇ ਜਿਨ੍ਹਾਂ ਵਿੱਚ ਲਿਖਿਆ ਆਉਂਦਾ ਹੈ ਕਿ ਮਾਲਵੇ ਨੂੰ ਵਰ ਜਿਹੜੇ ਹੈ ਗੁਰੂ ਸਾਹਿਬ ਨੇ ਦਮਦਮਾ ਸਾਹਿਬ ਦਿੱਤੇ।
ਹੂੰ।
ਦਮਦਮਾ ਸਾਹਿਬ ਤਲਵੰਡੀ ਸਾਬੋ ਇਹ ਰਿਆਸਤ ਹੁੰਦੀ ਸੀ ਡੱਲੇ ਚੌਧਰੀ ਦੀ।
ਹੂੰ।
ਇਹ ਇਹ ਉਸੇ ਰਿਆਸਤ ਦਾ ਅੰਗ ਹੈ, ਵੱਖਰਾ ਕਰਕੇ ਨਹੀਂ ਪ੍ਰਚਾਰਿਆ ਜਾ ਰਿਹਾ ਵੀ ਜੋ ਜੰਡਾਲੀਸਰ ਗੁਰਦੁਆਰਾ ਕੋਟ ਸ਼ਮੀਰ ਦੀ ਹਦੂਦ ਦੇ ਅੰਦਰ ਹੈ ਵੀ ਉੱਥੇ ਵਰ ਦਿੱਤੇ ਸੀ।
ਬਿਲਕੁਲ। ਹੂੰ।
ਆਮ ਤੌਰ ਤੇ ਬਹੁਤਾਤ ਪ੍ਰਚਾਰ ਕੇ ਕਹਿੰਦੇ ਆ ਵੀ ਦਮਦਮਾ ਸਾਹਿਬ ਮਾਲਵੇ ਨੂੰ ਵਰ ਦਿੱਤੇ ਸੀ, ਪਰ ਇਹ ਉਹ ਸਥਾਨ ਹੈ ਅਸਲੀ, ਇਹ ਦਮਦਮਾ ਸਾਹਿਬ ਦੀ ਰਿਆਸਤ ਵਿੱਚ ਆਉਂਦਾ, ਤਾਂ ਕਰਕੇ ਇਹ ਦਮਦਮਾ ਸਾਹਿਬ ਕਹਿ ਦਿੱਤਾ।
ਹੂੰ। ਹੂੰ।
ਪਰ ਅਸਲੀ ਇਹ ਸਥਾਨ ਹੈ ਜਿੱਥੇ ਮਹਾਰਾਜ ਨੇ ਡੱਲੇ ਨੂੰ ਸੰਬੋਧਨ ਕਰਕੇ ਤੇ ਮਾਲਵੇ ਨੂੰ ਵਰ ਦਿੱਤੇ ਸੀ। ਤੇ ਹੁਣ ਅਸੀਂ ਯਤਨ ਕਰ ਰਹੇ ਹਾਂ, ਜਿਵੇਂ ਜਿਵੇਂ ਸੰਗਤਾਂ ਆ ਰਹੀਆਂ ਜਾਂ ਜਿਵੇਂ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਆਏ ਹੋ, ਹੋਰ ਵੀ ਵੀਰ ਭੈਣ ਆਉਂਦੇ ਨੇ, ਤੇ ਅਸੀਂ ਬੇਨਤੀ ਕਰਦੇ ਹਾਂ ਕਿ ਤੁਹਾਡੇ ਇੱਥੇ ਆਉਣ ਨਾਲ ਇਸ ਸਥਾਨ ਦੇ ਪ੍ਰਚਾਰ ਨੂੰ ਵਧੀਆ ਹੁੰਗਾਰਾ ਮਿਲੇਗਾ।
ਜੀ, ਜੀ ਜੀ, ਬਿਲਕੁਲ ਬਿਲਕੁਲ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।